ਆ ਲੋਕੋ, ਦੇਖ ਲਓ ਵੀਡੀਓ। ਜੇ ਤੁਸੀਂ ਵੀ ਘਰ ਵਿੱਚ ਕੰਮ ਵਾਲੀ ਰੱਖੀ ਆ ਤਾਂ ਵੀਡੀਓ ਕੰਨ ਖੋਲ੍ਹ ਕੇ ਦੇਖ ਲਓ, ਕਿਤੇ ਤੁਹਾਡੇ ਨਾਲ ਨਾ ਹੋ ਜਾਵੇ ਵੱਡਾ ਕਾਂਡ। ਇੱਕ ਨੌਜਵਾਨ ਪਰਿਵਾਰ ਵੱਲੋਂ ਜਿਹੜਾ ਹੈਗਾ ਸੀ, ਇੱਕ ਮਹਿਲਾ ਨੂੰ ਘਰ ਵਿੱਚ ਰੱਖਿਆ ਗਿਆ ਸੀ। ਅਜੇ 5-6 ਦਿਨ ਹੀ ਹੋਏ ਸੀ ਜਦ ਉਸ ਫੈਮਿਲੀ ਦੀ ਲੇਡੀਜ਼ ਜਿਹੜੀ ਹੈਗੀ ਸੀ ਘਰੋਂ ਬਾਹਰ ਹੈਗੀ ਸੀ, ਘਰ ਵਿੱਚ ਸਿਰਫ ਦੋ ਜੈਂਟਸ ਹੈਗੇ ਸੀ ਕਿ ਉਸ ਜਿਹੜੀ ਕੰਮ ਵਾਲੀ ਨੇ ਕੀ ਕਰਤੂਤ ਕੀਤੀ, ਰਸੋਈ ਦੇ ਵਿੱਚ ਵੜ ਕੇ ਉਹਨਾਂ ਦੇ ਖਾਣੇ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾਤੀ ਤਾਂ ਕਿ ਉਹ ਬੇਹੋਸ਼ ਹੋ ਜਾਣ। ਜਦੋਂ ਪਰਿਵਾਰ ਦੇ ਮੇਨ ਹੈੱਡ ਵੱਲੋਂ ਜਿਹੜਾ ਹੈਗਾ ਸੀ, ਉਹਨੇ ਥੋੜ੍ਹੀ ਜਿਹੀ ਸਬਜ਼ੀ ਰੋਟੀ ਖਾਧੀ ਤਾਂ ਉਹਨੂੰ ਸ਼ੱਕ ਪੈ ਗਿਆ, ਕਿਉਂਕਿ ਨੀਂਦ ਆਉਣੀ ਸ਼ੁਰੂ ਹੋ ਗਈ, ਬੇਹੋਸ਼ ਹੋਣਾ ਸ਼ੁਰੂ ਹੋ ਗਿਆ। ਉਹਨੇ ਤੁਰੰਤ ਹੀ ਉਸੇ ਵੇਲੇ ਆਪਣਾ ਦਿਮਾਗ ਵਰਤਦੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਕਾਲ ਕਰ ਦਿੱਤੀ, ਕਿਹਾ ਕਿ ਜਲਦੀ ਮਿੰਟਾਂ ਸਕਿੰਟਾਂ ਦੇ ਵਿੱਚ ਘਰ ਨੂੰ ਆ ਜਾ, ਸਾਨੂੰ ਕੁਛ ਹੋ ਚੱਲਿਆ ਏ। ਇਹ ਤੋਂ ਬਾਅਦ ਤੁਰੰਤ ਹੀ ਉਹਦਾ ਰਿਸ਼ਤੇਦਾਰ ਵੀ ਪੂਰਾ ਪੂਰਾ ਉਸੇ 5 ਮਿੰਟ ਦੇ ਵਿੱਚ ਘਰ ਵਿੱਚ ਪਹੁੰਚ ਗਿਆ ਕਿ ਜਦੋਂ ਘਰ ਵਿੱਚ ਆ ਕੇ ਮਾਹੌਲ ਦੇਖਿਆ ਉਸ ਜਿਹੜੀ ਕੰਮ ਵਾਲੀ ਨੇ ਕਿ ਦੇਖਿਆ ਇਹਨਾਂ ਨੇ ਕਿਸੇ ਨੂੰ ਸੱਦ ਲਿਆ ਹੈਗਾ, ਕਿ ਉਹ ਤੁਰੰਤ ਹੀ ਉੱਥੋਂ ਰਫੂ ਚੱਕਰ ਹੋ ਗਈ। ਫਿਲਹਾਲ ਤਾਂ ਉੱਥੋਂ ਫਰਾਰ ਹੈਗੀ ਹੈ, ਲੇਕਿਨ ਪੁਲਿਸ ਨੇ ਜਿਹੜਾ ਬਿਆਨ ਦਿੱਤਾ ਆ, ਜੋ ਗੱਲ ਕੀਤੀ ਜਾ ਰਹੀ ਆ, ਉਹਨੂੰ ਸੁਣ ਕੇ ਤੇ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਪੁਲਿਸ ਵੱਲੋਂ ਆਖਿਆ ਗਿਆ ਕਿ ਜੇ ਤੁਸੀਂ ਘਰਾਂ ਦੇ ਵਿੱਚ ਕੰਮ ਵਾਲੀ ਲਾਈਆਂ ਹੈ ਤਾਂ ਇੱਦਾਂ ਦੀ ਪੂਰੀ ਜਾਣਕਾਰੀ ਹੈਗੀ ਆ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਤਾਂ ਕਿ ਤੁਹਾਡੇ ਨਾਲ ਕੋਈ ਵੱਡੀ ਘਟਨਾ ਨਾ ਵਾਪਰ ਜਾਵੇ। ਕਿਤੇ ਇਹ ਨਾ ਹੋ ਜਾਵੇ ਕਿ ਤੁਹਾਨੂੰ ਕੋਈ ਖਾਣੇ ਦੇ ਵਿੱਚ ਜ਼ਹਿਰੀਲੀ ਚੀਜ਼ ਮਿਲਾ ਕੇ ਸਵਾ ਦੇਣ ਤੇ ਤੁਸੀਂ ਸੁੱਤੇ ਰਹਿ ਜਾਓ ਤੇ ਘਰ ਦੇ ਵਿੱਚ ਸਾਰਾ ਕੁਝ ਲੁੱਟ ਪੁੱਟ ਕੇ ਇਹ ਭੱਜਣ ਦੂਜੇ ਸ਼ਹਿਰਾਂ ਦੇ ਵਿੱਚ। ਅਕਸਰ ਇਹੋ ਜਿਹੀਆਂ ਵੀਡੀਓ ਆਉਂਦੀਆਂ ਰਹਿੰਦੀਆਂ। ਸਾਡੇ ਅੰਮ੍ਰਿਤਸਰ ਦੇ ਵਿੱਚ ਵੀ ਬਹੁਤ ਵਾਰੀ ਇਸ ਵਾਰੀ ਘਟਨਾ ਵਾਪਰੀਆਂ, ਲੇਕਿਨ ਲੋਕ ਕਿੱਥੇ ਆ ਟਲਦੇ, ਕਿਉਂਕਿ ਲੋਕਾਂ ਨੂੰ ਹੈਗੀ ਆਦਤ, ਪਹਿਲੋਂ ਕਰੋ ਤੇ ਫਿਰ ਵੇਖੋ ਕੀ ਨਤੀਜਾ ਨਿਕਲਦਾ ਹੈ। ਇਹ ਸ਼ੁਰੂ ਤੋਂ ਹੀ ਚੱਲਦਾ ਆ, ਖਾਸ ਕਰਕੇ ਸਾਡੇ ਪੰਜਾਬੀਆਂ ਦੇ ਖੂਨ ਦੇ ਵਿੱਚ ਤੇ ਸ਼ੁਰੂ ਤੋਂ ਹੀ ਗੱਲ ਅਸੀਂ ਤੇ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ ਹੈਗੇ। ਜਦੋਂ ਕੋਈ ਹਾਦਸਾ ਹੋ ਜਾਂਦਾ ਤੇ ਫਿਰ ਚੀਕਾਂ ਵੱਜਦੀਆਂ ਆ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਬਾਰੇ, ਜਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ, ਸਾਨੂੰ ਇਹ ਕੱਲ੍ਹ ਪਤਾ ਲੱਗਾ ਵੀ SST ਨਗਰ ਦੇ ਵਿੱਚ ਘਰ ਦੇ ਵਿੱਚ ਕਿਸੇ ਨੇ ਨੌਕਰਾਣੀ ਰੱਖੀ ਸੀ। ਉਹਨੂੰ ਰੱਖੀ ਨੂੰ ਹਜੇ ਸਿਰਫ 6 ਕੁ ਦਿਨ ਹੋਇਆ ਸੀ, ਇੱਕ ਹਫ਼ਤਾ ਹੀ ਹੋਇਆ ਸੀ। ਤੇ ਉਹਨੇ ਰਾਤ ਦਾ ਡਿਨਰ, ਘਰ ਦੇ ਵਿੱਚ ਸਿਰਫ ਉਹ ਪਿਓ ਪੁੱਤ ਹੀ ਸੀ, ਵਾਈਫ ਕਿਤੇ ਬਾਹਰ ਗਈ ਹੋਈ ਸੀ। ਤੇ ਜਦੋਂ ਉਹਨੇ ਖਾਣਾ ਬਣਾ ਕੇ ਦਿੱਤਾ ਤਾਂ ਉਹਨੇ ਵਿੱਚ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਜਿਹੜੀਆਂ ਮਿਕਸ ਕੀਤੀਆਂ ਸੀ। ਤੇ ਜਦੋਂ ਆਦਮੀ ਨੇ ਥੋੜ੍ਹਾ ਖਾਣਾ ਖਾਧਾ ਤਾਂ ਉਹਨੂੰ ਸ਼ੱਕ ਹੋਇਆ ਵੀ ਮੈਂ ਬੇਹੋਸ਼ ਹੋ ਰਿਹਾ ਜਾਂ ਨੀਂਦ ਆ ਰਹੀ ਆ, ਤੇ ਉਹਨੇ ਨਾਲ ਦੇ ਨਾਲ ਹੀ ਆਪਣੇ ਕਿਸੇ ਨੋਨ ਨੂੰ ਕਾਲ ਕੀਤੀ ਵੀ ਘਰੇ ਜਲਦੀ ਆ ਜਾਓ। ਜਦੋਂ ਘਰੇ ਉਹ 5 ਮਿੰਟ ਤੋਂ ਬਾਅਦ ਹੀ ਸ਼ਾਇਦ ਉਹ ਘਰੇ ਆਇਆ ਤੇ ਓਨੇ ਚਿਰ ਨੂੰ ਜਿਹੜੀ ਉਹ ਲੇਡੀ ਸੀ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਕਿਸੇ ਨੂੰ ਫੋਨ ਕੀਤਾ ਆ। ਉਹ ਨਾਲ ਦੀ ਨਾਲ ਉੱਥੋਂ ਫਰਾਰ ਹੋ ਗਈ। ਬਾਕੀ ਸਾਡੀ ਤਫਤੀਸ਼ ਜਿਹੜੀ ਜਾਰੀ ਆ, CDR ਵਗੈਰਾ ਅਸੀਂ ਪਵਾਈ ਹੋਈ ਆ, ਉਹਨਾਂ ਦੀ ਲੋਕੇਸ਼ਨ ਜਿਹੜੀ ਦਿੱਲੀ ਦੀ ਆ ਰਹੀ ਆ।
ਮੈਮ, ਜਿਹੜੇ ਇਸ ਤਰ੍ਹਾਂ ਨੌਕਰ ਵਗੈਰਾ ਰੱਖਦੇ ਨੇ ਘਰ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ?
ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਜਦੋਂ ਕਿਸੇ ਨੂੰ ਆਪਾਂ ਘਰ 'ਚ ਕੰਮ ਵਾਸਤੇ ਰੱਖਦੇ ਹਾਂ ਤੇ ਉਹਨਾਂ ਦੀ ਫੁੱਲ ਡਿਟੇਲ ਜਿਹੜੀ ਆ ਤੁਸੀਂ ਪੁਲਿਸ ਸਟੇਸ਼ਨ 'ਚ ਜ਼ਰੂਰ ਦਿਓ।
ਤੁਸੀਂ ਅਕਸਰ ਦੇਖਿਆ।